ਹਸਪੀਟਲ ਦੇ ਆਈਸੀਯੂ ਦੇ ਬਾਹਰ ਆਹ ਦੇਖੋ, ਬਿਲਕੁਲ ਉਹਨਾਂ ਦੇ ਗੇਟ ਦੇ ਬਾਹਰ ਇਹ ਹਸਬੈਂਡ ਤੁਹਾਡੀ ਵਾਈਫ ਨੇ, ਇਹ ਇੱਥੇ ਬਾਹਰ ਲੇਟੇ ਹੋਏ ਸੀਗੇ ਤੇ ਇਹ ਬੇਬੀ ਕੀ ਪ੍ਰੋਬਲਮ ਕੀ ਉਹਨਾਂ ਨੂੰ?
ਇਹਨਾਂ ਦੇ ਨਾ ਸਾਹ ਦੀ ਪ੍ਰੋਬਲਮ ਹੋ ਗਈ ਇਹਨਾਂ ਨੂੰ ਉਹ ਲੀਵਰ ਲੀਵਰ ਫੰਕਸ਼ਨ।
ਇਹਨਾਂ ਦੀ ਸਾਹ ਦੀ ਪ੍ਰੋਬਲਮ ਸੀਗੀ, ਇਹਨਾਂ ਨੇ ਆਈਸੀਯੂ ਚ ਐਡਮਿਟ ਕੀਤਾ ਤੇ ਇਹ ਬਾਹਰ ਹੁਣ ਲੇਟੇ ਹੋਏ ਸੀਗੇ ਇੱਥੇ ਹੀ ਜ਼ਮੀਨ ਤੇ ਹੀ। ਤੇ ਮੈਂ ਕਿਹਾ ਤੁਸੀਂ ਬਾਹਰ ਕਿਉਂ ਆਏ, ਅੰਦਰ ਕਿਉਂ ਨਹੀਂ ਗਏ? ਦੱਸੋ ਜੀ ਭਾਜੀ, ਕਿਉਂ ਆਏ ਤੁਸੀਂ ਬਾਹਰ?
ਇਹ ਨਾ ਸਾਹਮਣੇ ਪੜਦਾ ਵੀ ਨਹੀਂ, ਧੁੱਪ ਪੈਂਦੀ ਸਿੱਧੀ ਤੇ ਉਹ ਗਰਮੀ ਕਰਕੇ ਫਿਰ ਬਾਹਰ
ਬਹੁਤ ਗਰਮੀ ਹੈਗੀ ਹੈ ਕਹਿੰਦੇ ਉੱਥੇ, ਔਰ ਨਾਲੇ ਉੱਥੇ ਏਸੀ ਵਾਲਾ ਟੋਟਲ ਬੰਦ ਹੈ।
ਪੱਖੇ ਨਾਲ ਹਵਾ ਨਹੀਂ ਲੱਗਦੀ।
ਹੋਰ ਕੋਈ ਪ੍ਰੋਬਲਮ ਤਾਂ ਨਹੀਂ ਇੱਥੇ? ਡਾਕਟਰ ਆ ਰਹੇ ਨੇ?
ਹਾਂਜੀ, ਹੁਣ ਕਾਫੀ ਦਿਨ ਹੋ ਗਏ ਆ ਤੇ ਹੁਣ ਕੱਲ ਕਹਿ ਰਹੇ ਆ ਕਿ ਆਪਰੇਸ਼ਨ ਕਰਨਾ, ਪਿੱਤੇ 'ਚ ਪੱਥਰੀ ਆਈ ਇਹਨਾਂ ਦੇ, ਤੇ ਕੱਲ ਕਹਿ ਰਹੇ ਆ।
ਚਲੋ ਇਹ ਹਾਲਾਤ ਦੇਖ ਲਓ ਤੁਸੀਂ, ਏਸੀ ਬੰਦ ਹੈ ਔਰ ਮਰੀਜ਼ ਜਿਹੜੇ ਆ ਉਹ ਜ਼ਮੀਨ ਤੇ ਲੇਟੇ ਹੋਏ ਨੇ। ਇਹ ਦੇਖੋ, ਇਹ ਮਰੀਜ਼ ਆਪਣੇ ਘਰੋਂ ਪੱਖੇ ਲੈ ਕੇ ਇੱਥੇ ਆਏ ਨੇ। ਇੰਨੇ ਬੁਰੇ ਹਾਲਾਤ ਨੇ। ਆਈਸੀਯੂ ਕਹਿੰਦੇ ਇਹਨੂੰ, ਜਿੱਥੇ ਕਹਿੰਦੇ ਆਈਸੀਯੂ ਜਿਹੜਾ ਹੁੰਦਾ ਉਹ ਸਭ ਤੋਂ ਵੱਡਾ ਜਿਹੜਾ ਲਾਈਫ ਬਚਾਉਣ ਦਾ ਇੱਕ ਉਹ ਸੋਰਸ ਹੁੰਦਾ ਜਿੱਥੇ ਅਸੀਂ ਬਚਾ ਸਕਦੇ ਹਾਂ ਕਿਸੇ ਮਰੀਜ਼ ਨੂੰ, ਲੇਕਿਨ ਇੱਥੇ ਇਹ ਹਾਲਾਤ ਨੇ ਕਿ ਮਰੀਜ਼ ਆਪਣੇ ਘਰੋਂ ਪੱਖੇ ਲਾ ਕੇ ਇੱਥੇ ਚਲਾਉਂਦੇ ਪਏ। ਇਹ ਭਗਵੰਤ ਮਾਨ ਜੀ ਤੁਹਾਨੂੰ ਦੇਖਣਾ ਪੈਣਾ। ਜੈ ਸ਼ੰਕਰ ਜੀ ਕੀ ਜੈ ਭੋਲੇਨਾਥ। ਅੱਜ ਅਸੀਂ ਸਿਵਲ ਹਸਪੀਟਲ ਗੁਰਦਾਸਪੁਰ ਦੇ ਵਿੱਚ ਆਏ ਹਾਂ, ਆਈਸੀਯੂ ਵਿੱਚ ਖੜੇ ਹਾਂ ਇਸ ਟਾਈਮ, ਔਰ ਇੱਥੇ ਜੋ ਹਾਲਾਤ ਜੋ ਦੇਖੇ ਗਏ ਨੇ ਉਹ ਬਹੁਤ ਬੁਰੇ ਹਾਲਾਤ ਦੇਖੇ ਗਏ ਨੇ। ਕਾਰਨ ਕੀ ਹੈ ਕਿ ਇੱਥੇ ਛੇ ਏਸੀ ਲੱਗੇ ਹੋਏ ਨੇ, ਉਹਨਾਂ ਦੇ ਵਿੱਚੋਂ ਚਾਰ ਏਸੀ ਤੇ ਚੱਲ ਰਹੇ ਨੇ, ਦੋ ਏਸੀ ਖਰਾਬ ਹੈ। ਲੇਕਿਨ ਜਿਹੜੇ ਚੱਲ ਰਹੇ ਨੇ ਉਹਨਾਂ ਦੀ ਕੂਲਿੰਗ ਬਿਲਕੁਲ ਵੀ ਹੈ ਨਹੀਂ, ਬਿਲਕੁਲ ਉਹ ਡੈੱਡ ਨੇ। ਔਰ ਉਹਨਾਂ ਦੀ ਅਹ, ਕਹਿਣ ਦਾ ਮਤਲਬ ਕਿ ਇੱਥੇ ਜੋ ਮਾਹੌਲ ਬਣਿਆ ਆਈਸੀਯੂ ਵਾਲਾ ਮਾਹੌਲ ਲੱਗਦਾ ਹੀ ਨਹੀਂ ਪਿਆ। ਗੰਦਗੀ ਇੱਥੇ ਪੂਰੀ ਹੈ ਔਰ ਇੱਥੇ ਬਿਲਕੁਲ ਏਸੀ ਬੰਦ ਪਏ। ਇਸ ਅ, ਸੰਬੰਧ ਦੇ ਵਿੱਚ ਐਸਐਮਓ ਸਾਹਿਬ ਨਾਲ ਗੱਲ ਹੋਈ ਸੀਗੀ, ਉਹਨਾਂ ਨੇ ਕਿਹਾ ਸੀਗਾ ਕਿ ਅੱਜ ਕੱਲ੍ਹ ਤਾਂ ਅਸੀਂ ਠੀਕ ਕਰਵਾ ਦਾਂਗੇ, ਲੇਕਿਨ ਹਜੇ ਤੱਕ ਠੀਕ ਹੋਏ ਨਹੀਂ ਹੈ। ਮੈਂ ਪ੍ਰਸ਼ਾਸਨ ਅੱਗੇ ਮੰਗ ਕਰਨਾ ਔਰ ਭਗਵੰਤ ਮਾਨ ਜੀ ਅੱਗੇ ਮੰਗ ਕਰਨਾ ਕਿ ਅਸੀਂ ਗੱਲਾਂ ਤੇ ਕੀਤੀਆਂ ਸੀ ਬੜੀ ਬੜੀ ਵੱਡੀਆਂ ਕਿ ਅਸੀਂ ਜਿਹੜੀਆਂ ਅ, ਸਰਕਾਰੀ ਜਿਹੜੇ ਹਸਪੀਟਲ ਨੇ ਉਹਨਾਂ ਦੇ ਵਿੱਚ ਗਰੀਬ ਲੋਕਾਂ ਨੂੰ ਮੁਫਤ ਜਿਹੜੀ ਹੈ ਇਹ ਸੁਵਿਧਾ ਦੇਵਾਂਗੇ, ਜਿਹੜੀਆਂ ਸਾਡੀਆਂ ਐਮਰਜੈਂਸੀ ਸੁਵਿਧਾਵਾਂ ਉਹ ਦੇਵਾਂਗੇ, ਸਾਡੀਆਂ ਅ, ਜਿਹੜੀਆਂ ਬਿਮਾਰ ਲੋਕਾਂ ਵਾਸਤੇ ਜੋ ਅਸੀਂ ਕਰ ਸਕਦੇ ਹਾਂ ਅਸੀਂ ਉਹ ਦੇਵਾਂਗੇ, ਸਵਾਸਥ ਸੁਵਿਧਾਵਾਂ ਜਿਹੜੀਆਂ ਉਹ ਮੁਫਤ ਦੇਵਾਂਗੇ। ਪਰ ਸੱਚਾਈ ਦੇ ਵਿੱਚ ਇਹ ਵਾ ਕਿ ਇੱਥੇ ਪ੍ਰੈਕਟੀਕਲੀ ਕੁਝ ਨਹੀਂ ਹੋ ਰਿਹਾ। ਇਸ ਲਈ ਮੇਰੀ ਮੰਗ ਹੈਗੀ ਹੈ ਕਿ ਅੱਜ ਅਸੀਂ ਸ਼ਿਵ ਸੈਨਾ ਬਾਲਾ ਸਾਹਿਬ ਠਾਕਰੇ ਵੱਲੋਂ ਇੱਥੇ ਆਏ ਹਾਂ ਔਰ ਮੰਗ ਕਰ ਰਹੇ ਹਾਂ ਕਿ ਭਗਵੰਤ ਮਾਨ ਜੀ, ਜਿਸ ਤਰ੍ਹਾਂ ਤੁਸੀਂ ਬਾਕੀ ਜਗ੍ਹਾ ਤਹਿਸੀਲ ਦੇ ਵਿੱਚ ਤੁਸੀਂ ਛਾਪੇ ਮਾਰੇ ਨੇ, ਉਸ ਤਰ੍ਹਾਂ ਇਸ ਹਸਪੀਟਲ ਦੇ ਵਿੱਚ ਛਾਪੇ ਮਾਰੋ, ਕਿਉਂਕਿ ਇੱਥੇ ਸਾਰੇ ਸਾਰੇ ਏਸੀ ਜਿਹੜੇ ਆ ਪੂਰੇ ਹਸਪੀਟਲ, ਨਾ ਸਿਰਫ ਆਈਸੀਯੂ ਦੇ ਵਿੱਚ ਬਲਕਿ ਪੂਰੇ ਹਸਪੀਟਲ ਦੇ ਵਿੱਚ ਉਹ ਇਸ ਤਰ੍ਹਾਂ ਦਾ ਹਾਲਾ- ਅ, ਅ, ਹਾਲਾਤ ਨੇ। ਐਮਰਜੈਂਸੀ ਦੇ ਵਿੱਚ ਵੀ ਜਾ ਕੇ ਦੇਖੋ ਤੁਸੀਂ, ਉੱਥੇ ਵੀ ਗੰਦਗੀ ਭਰੀ ਹੋਈ ਹੈ, ਉੱਥੇ ਵੀ ਜਿਹੜੇ ਏਸੀ ਟੋਟਲ ਬੰਦ ਪਏ ਨੇ। ਕੱਲ੍ਹ ਤੇ ਇਹ ਹਾਲਾਤ ਹੋ ਗਏ ਸੀਗੇ ਕਿ ਮਰੀਜ਼ ਆਪਣੇ ਘਰੋਂ ਜਾ ਕੇ ਪੱਖੇ ਲੈ ਕੇ ਆਏ ਨੇ, ਕਿਉਂਕਿ ਇੱਥੇ ਪੱਖੇ ਵੀ ਬੰਦ ਹੋ ਚੁੱਕੇ ਸੀ। ਸੋ ਮੈਂ ਅੱਜ ਮਰੀਜ਼ਾਂ ਦੇ ਕੋਲ ਖੜੇ ਹੋ ਕੇ ਇਹਨਾਂ ਦਾ ਆ ਕੇ ਸਾਰੇ ਕੋਲੋਂ ਪੁੱਛਤਾਛ ਕੀਤੀ ਹੈ। ਉਹਨਾਂ ਨੇ ਇਹੀ ਕਿਹਾ ਹੈ ਕਿ ਇੱਕ ਤੇ ਡਾਕਟਰ ਵੀ ਇੱਥੇ ਬਹੁਤ ਘੱਟ ਆਉਂਦੇ ਨੇ, ਚਾਰ ਦਿਨ ਬਾਅਦ ਇੱਕ ਡਾਕਟਰ ਹੀਰਾ ਲਾਲ ਇੱਥੇ ਐਡਮਿਟ ਕਰਵਾਇਆ ਸੀ। ਚਾਰ ਦਿਨ ਬਾਅਦ ਡਾਕਟਰ ਨੂੰ ਦੇਖਣ ਆਏ ਨੇ ਔਰ ਆਂਦੇ ਹੀ ਅੰਮ੍ਰਿਤਸਰ ਉਹਨਾਂ ਰੈਫਰ ਕਰ ਦਿੱਤਾ। ਫਿਰ ਉਸ ਤੋਂ ਬਾਅਦ ਅਸੀਂ ਸ਼ਿਵ ਸੈਨਾ ਵੱਲੋਂ ਜਿਹੜਾ ਉੱਥੇ ਰੌਲਾ ਥੋੜਾ ਜਿਹਾ ਪਾਇਆ, ਐਸਐਮਓ ਸਾਹਿਬ ਨਾਲ ਗੱਲ ਕੀਤੀ, ਉਹਨੂੰ ਅੱਜ ਐਮ- ਅਹ ਜਿਹੜਾ ਐਡਮਿਟ ਕੀਤਾ ਗਿਆ ਉਹਨੂੰ ਐਮਰਜੈਂਸੀ ਦੇ ਵਿੱਚ। ਹੁਣ ਉਹੀ ਜਿਹੜਾ ਇਲਾਜ ਕਹਿ ਰਹੇ ਸੀ ਇੱਥੇ ਨਹੀਂ ਹੋਣਾ, ਉਹ ਅੱਜ ਇੱਥੇ ਹੋ ਰਿਹਾ। ਕਿਉਂ? ਕਾਰਨ ਹੈ ਕਿ ਅਸੀਂ ਉਹਨਾਂ ਨਾਲ ਖੜੇ ਹੋ ਗਿਆ, ਪਰ ਜਿਨ੍ਹਾਂ ਨਾਲ ਜਦੋਂ ਅਸੀਂ ਨਹੀਂ ਖੜੇ ਹੋ ਸਕਦੇ, ਉਹ ਕਿੱਥੇ ਜਾਣਗੇ? ਉਹ ਗਰੀਬ ਕਿੱਥੇ ਜਾਣਗੇ, ਜਿਨ੍ਹਾਂ ਨੂੰ ਇੱਥੇ ਆਪਣੀ ਇੱਕ ਉਮੀਦਾਂ ਲੈ ਕੇ ਇੱਥੇ ਆਉਂਦੇ ਨੇ ਔਰ ਕਹਿੰਦੇ ਨੇ ਕਿ ਸਿਵਲ ਹਸਪੀਟਲ ਦੇ ਵਿੱਚ ਸਾਨੂੰ ਮੁਫਤ ਜਿਹੜੀਆਂ ਸੇਵਾਵਾਂ ਮਿਲਣਗੀਆਂ, ਸਾਨੂੰ ਸਵਾਸਥ ਲਾਭ ਹੋਏਗਾ, ਪਰ ਇੱਥੇ ਦੇਖਣ ਨੂੰ ਮਿਲਦਾ ਕਿ ਇੱਥੇ ਕੋਈ ਵੀ ਕੇਅਰ ਨਹੀਂ ਕੀਤੀ ਜਾਂਦੀ। ਡਾਕਟਰ ਜਿਹੜੇ ਆ ਬਿਲਕੁਲ ਕੇਅਰਲੈਸ ਨੇ। ਔਰ ਮੈਂ ਮੰਗ ਕਰਦਾ, ਇੱਕ ਵਾਰੀ ਇੱਥੇ ਵੀ, ਚਾਹੇ ਦਿਨ ਚਾਹੇ ਰਾਤ, ਜਦੋਂ ਤੁਹਾਨੂੰ ਸਮੇਂ ਮਿਲੇ, ਇੱਥੇ ਵੀ ਛਾਪਾ ਮਾਰੋ, ਪਤਾ ਲੱਗੇ ਤੁਹਾਨੂੰ ਇੱਥੇ ਸੱਚਾਈ ਕੀ ਹੈਗੀ। ਜੈ ਸ਼ੰਕਰ ਜੀ ਕੀ ਜੈ, ਭੋਲੇਨਾਥ।
ਜੈ ਸ਼ੰਕਰ।